ਆ ਬਾਬਾ ਜੀ ਟੋਡਰ ਮਲ ਦੀ ਹਵੇਲੀ, ਜਿਹੜੀ ਉਦੋਂ ਗੁਰੂ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਿਕਾਰ ਵਾਸਤੇ ਜਗ੍ਹਾ ਵੇਚ ਕੇ ਉਹਨੇ ਆ ਹਵੇਲੀ ਵੇਚ ਕੇ ਮੋਹਰਾਂ ਖਰੀਦ ਕੇ ਤੇ ਉੱਥੇ ਥਾਂ ਲਈ ਸੀ ਜੋਤੀ ਸਰੂਪ। ਆਹ ਟੋਡਰ ਮਲ ਦੀ ਹਵੇਲੀ ਏ। ਉਹ ਸਮੇਂ 'ਚ ਵੇਖੋ ਕਿਆ ਸੋਹਣੀ ਹੋਣੀ ਸੀ, ਹੁਣ ਤਾਂ ਆਪਾਂ ਨੂੰ ਲੱਗਦੀ ਨਾ। ਆ ਜਾ ਮੀਤੇ ਥੱਲੇ। ਉਦੋਂ ਸਮੇਂ ਦੇ ਵਿੱਚ ਵੇਖੋ ਉਹਨਾਂ ਦੇ ਕਿੰਨੇ ਬਣੇ ਹੋਏ ਸੀ ਮੋਰਚੇ। ਆਹ ਵੇਖੋ ਨਿੱਕੀ ਨਿੱਕੀ ਇੱਟ ਜਿਹੜੀ ਲੱਗੀ ਹੋਈ ਹੈ। ਆਹ ਵੇਖੋ ਡਿਜ਼ਾਈਨਿੰਗ। ਹਾਂ, ਆਹ ਵੇਖੋ, ਆਹ ਗੇਟ ਛੱਡੇ ਹੋਏ ਸੀ। ਆਹ ਜਿਹੜੇ ਗੇਟ ਆਹ ਢਾਹ ਦਿੱਤੇ ਹੁਣ, ਹੁਣ ਤਾਂ ਖੇਰੂ ਖੇਰੂ ਹੋਈ ਪਈ ਹੈ। ਹੁਣ ਤਾਂ ਖੇਰੂ ਖੇਰੂ ਹੋਈ ਪਈ ਹੈ।